ਸ੍ਰੋਮਣੀ ਕਾਲੀ ਦਲ ਦੇ ਸਾਬਕਾ ਮੰਤਰੀ ਸੁਚਾ ਸਿੰਘ ਲੰਗਾਨ ਨੇ ਗਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਰੈਲੀ ਕਰ ਕੀਤਾ ਸ਼ਕਤੀ ਪ੍ਰਦਰਸ਼ਨ ਕਿ ਆ ਕੇ ਠੋਕ ਕੇ ਕਰਾਂਗੇ ਅਕਾਲੀ ਦਲ ਦੀ ਮਦਦ ਸਮੁੱਚੇ ਵਰਕਰਾਂ ਨੂੰ ਅਕਾਲੀ ਦਲ ਦੀ ਹਮਾਇਤ ਕਰਨ ਦੀ ਕੀਤੀ ਗਈ ਅਪੀਲ ਸੁਚਾ ਸਿੰਘ ਲੰਗਾਨ ਨੇ ਕਿਹਾ ਕਿ ਜਿਹੜੇ ਕਾਲੀ ਦਲ ਨੂੰ ਛੱਡ ਕੇ ਗਏ ਹਨ ਉਹ ਦੂਜੀਆਂ ਪਾਰਟੀਆਂ ਦੇ ਨਾਲ ਰਲੇ ਹੋਏ ਸਨ ਉਹਨਾਂ ਨੇ ਕਿਹਾ ਕਿ ਹਮੇਸ਼ਾ ਕਾਲੀ ਦਲ ਦਾ ਨੁਕਸਾਨ ਉਹਨਾਂ ਨੇ ਕੀਤਾ ਹੈ ਦੇਖੋ ਟੀਵੀ ਨਿਊਜ਼ ਇੰਡੀਆ 252 ਧਾਰਿਆਲ ਤੋਂ ਪੱਤਰਕਾਰ ਰঞ্জੀਤ ਸਿੰਘ ਦੀ ਖਾਸ ਰਿਪੋਰਟ ਆਓ ਤੁਹਾਨੂੰ ਦਿਖਾਉਂਦੇ ਹਾਂ ਕਲਾਨੌਰ ਵਿੱਚ ਸਾਬਕਾ ਮੰਤਰੀ ਅਕਾਲੀ ਦਲ ਦੇ ਸੁੱਚਾ ਸਿੰਘ ਲੰਗਾਹ ਦੀ ਰੈਲੀ ਸਰਮ ਸਿੰਘ ਦੀ ਖਾਸਾ 10 ਗੱਡੀਆਂ ਲੈ ਕੇ ਆਏ ਆ ਸੰਗਤ ਦੀ ਗੱਲੋ ਆਵਾਜ਼ ਆ ਕਿ ਲੰਗਾਹ ਕੋਲ ਇਸੇ ਦੀ ਕਮਾਂਡ ਹੋਣੀ ਚਾਹੀਦੀ ਹੈ ਲੰਗਾਹ ਕੋਲ ਜੰਨੇ ਜੰਨੇ ਵਾਰ ਭਾਵੇਂ ਕਲਪ ਕਰੋ ਤੁਸੀਂ ਕਾਕੀ ਹੈ ਭਾਵੇਂ ਲਾਡੀ ਜੀ ਨੇ ਰਮਨ ਜੀ ਨੇ ਇਹ ਸਾਰੇ ਹੀ ਬੰਦੇ जाम लगे चारा ज्यादा भी कर दिया मैं बेनती करनी जे मैं संस्थान बचा जे श्रोमी अकाली दल श्रोमी गुरुद्वार प्रबंधक कमेटी को चा फिर आपको अपने वहने

ਸਾਰੋ ਮੇਰੇ ਪਿੰੂ ਕਮਾਸ ਪ੍ਰੋਲਿੰਗ ਜਵਲ ਨੇ ਚਲੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗਰੇਂਦਰ ਪਾਟ ਸਰ ਜੀ ਗੋਰਾ ਜੀ ਸਾਰੋ ਮੇਰੀ ਭੈਣ ਅੱਜ ਦੀ ਜਿਹੜੀ ਰੈਲੀ ਸੀਗੀ ਇਹ ਜ਼ਿਲ੍ਹਾ ਗਰਦਾਸਪੁਰ ਦੇ ਕ੍ਰੀਮ ਲੋਕਾਂ ਦੀ ਸੀਗੀ ਨਮਾਇਦੇ ਸੱਦੇ ਸੀਗੇ ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ ਸਾਰੇ ਜ਼ਿਲ੍ਹੇ ਦੇ ਨਮਾਇਦੇ ਲੋਕ ਆਏ ਸੀ ਜਿਨ੍ਹਾਂ ਦੇ ਮਗਰ 100 100 2 200 5 500 ਲੋਕ ਖੜੇ ਨੇ ਉਹਨਾਂ ਦੀ ਨਿੰਦਗੀ ਕਰਨ ਵਾਲੇ ਲੋਕ ਆਏ ਸੀ ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ ਚੰਗਿਆਂ ਆਦਮੀਆਂ ਨੂੰ ਧਰਮੀ ਬੰਦਿਆਂ ਨੂੰ ਇਕੱਠਿਆਂ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਏ ਪੈਦਾ ਕੀਤੀ ਜਾਵੇ ਲੋਕ ਰਾਏ ਜਿਹੜੀ ਹੁੰਦੀ ਏ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਏ ਤੇ ਅਸੀਂ ਇਸ ਵਿੱਚ ਰੱਬ ਦੀ ਬਲਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ ਜਦਕਿ ਕੁਝ ਲੋਕ ਜਿਹੜੇ ਨੇ ਉਹ ਕਾਲੀ ਦਲ ਦੀ ਪਿੱਛੇ ਛੁਰਾ ਮਾਰ ਕੇ ਨੱਟ ਕੇ ਨੇ ਤੇ ਮੈਂ ਇਸ ਤਰ੍ਹਾਂ ਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨਾ ਲਾਂਕੀ ਤਾ ਆਈ ਵੀ ਰੈਲੀ 'ਚ ਕੀ ਤੁਸਾਂ ਵੀ ਅਕਾਲੀ ਦਲ ਨਾਲ ਸ਼ਾਮਲ ਹੋਵੋਗੇ ਜਾਂ ਨਹੀਂ ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹਵੇਂ ਨਾ ਹੋਵਾਂ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਸੌਰ ਵਾਲਿਆਂ ਨੂੰ ਵੀ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੂੱਚੀ ਵੋਟ ਜਿਹੜੀ ਹੈ ਕਾਲੀਗੱਲ ਦੀ ਝੋਲੀ ਵਿੱਚ ਪਾਓ ਕਾਲੀਗੱਲ ਦੇ ਕੈਂਡੀਡੇਟ ਨੂੰ ਦੇ ਸਾਬ ਤੁਸੀਂ ਕਹਿੰਦੇ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚੱਲ ਗਏ ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟ ਹੈਜਮਾ ਨੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ ਬਾਰਸ ਲੋ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਦੁੱਧੀਆਂ ਪਾਰਟੀਆਂ ਨਾਲ ਰਲਈ ਹੋਈ ਤੇ ਉਹ ਕਾਲੀਗੱਲ ਦੇ ਕੈਂਡੀਡੇਟ ਦੇ ਹੱਥ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਸੀਗੇ ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਨੇ ਬਹਿ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਸਿੱਧਾ ਬੋਲ ਸਕਦੇ ਨੇ ਭਾਵੇਂ ਉਹਨਾਂ ਤੇ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਮਕਾਊ ਮਾਲਫੀ ਉਤੜਾ ਗਿਆ ਵਾ ਲਗਾਓ ਨੁਕਸਾਨ ਹੋਏਗਾ ਕਾਲੀ ਦਲ ਨੂੰ ਇਸ ਲਈ ਕਿਸੇ ਬੰਦੇ ਦੇ ਜਾਨ ਦਾ ਨੁਕਸਾਨ ਤੇ ਹੁੰਦਾ ਹੀ ਹੈ ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਨ ਨਾਲ ਇੱਕ ਵਾਰੀ ਠੱਕਾ ਤੇ ਲੱਗਦਾ ਹੀ ਹੈ ਮੁਕਾਬਲਾ ਕਿਹਦਾ ਕਰਨੀ ਚਾਹ ਵਾਲੀ ਪਾਰਟੀ ਮੈਂ ਮੁਕਾਬਲਾ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਉਹ ਮੁਕਾਬਲਾ ਉਹ ਕਿਸੇ ਨਾਲ ਕਰਦਾ ਵਾ ਮੈਂ ਕੋਈ ਕਿਸਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕਮ ਕਮਜ਼ੋਰ ਹਾਂ ਅਸੀਂ ਉਹਨੂੰ ਢਾਵਾਂਗੇ ਉਹਨੂੰ ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਲੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਕਿਹੜਾ ਮਜ਼ਬੂਤ ਕਰੋਗੇ ਲੇਕਿਨ ਉਹਨਾਂ ਵਾਲੇ ਸਮਝੇ ਨਾ ਹੋਏ ਕਿ ਫਿਰ ਕੋਈ ਬਾਹਰੋਂ ਲੈ ਆ ਕੇ ਕਾਂਗਰਸੀ ਜਿਹੜਾ ਵਧਾ ਦਿੱਤਾ ਜਾਵੇ ਵਰਕਰ ਨੂੰ ਜ਼ਿਆਦਾ ਖਾ ਜਾਵੇ ਦੇ ਕਾਂਗਰਸੀ ਨੇ ਕੀ ਬਣਾਉਣਾ ਕੀ ਹੈ ਇਹੀ ਤੇ ਮਾਰੇ ਅਨਸਰ ਦੇ ਖਿਲਾਫ ਵੀ ਲੜਾਂਗੇ ਇਹ ਕੋ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕਾਂ ਆ ਜਾਇ ਨੇ ਮੇਰੀ ਪਿੱਠ ਤੇ ਇਹਨਾਂ ਦਾ ਹੱਥ ਆ ਤੇ ਇਹ ਕਮਜ਼ੋਰੀ ਮੈਂ ਥੋੜੇ ਮੈਂ ਲੜੂੰਗਾ ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾਰੇ ਅਨਸਰ ਦੇ ਖਿਲਾਫ ਜਿਹੜੇ ਆਕਾਲੀ ਦਲ ਨੂੰ ਢਾਹ ਲਾਉਂਦੇ ਨੇ ਇਹ ਸਮਝੀ ਆਉਣ ਟਾਈਮ ਤੇ 2000 ਲੋਕਾਂ ਨੂੰ ਨਹੀਂ ਕਰਕੇ ਹਾਂਜੀ ਤੇ ਉਹ ਮਾਰੇ ਸਾਡੇ ਦੀ ਨਮੰਗੀ ਕਰੋਗੇ ਉਹ ਟਾਈਮ ਤੇ ਮੈਨੂੰ ਕੋਈ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਮਾਇੰਗੀ ਦੇਣੀ ਹੈ ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਜੇ ਤੇ ਕਮਜ਼ੋਰ ਸਮਝਣਗੇ ਉਥੇ ਮੈਨੂੰ ਗਾਦਨ ਭਾਵੇਂ ਮੈਂ ਡੈਥਨ ਨੂੰ ਤਿਆਰ ਆ ਡੇਰੇ ਤੇ ਧੋਣੇ ਦੀ ਭੰਨੀ ਭੰਨੀ ਆ ਹਲਕਾ ਅਚਾਰੀ ਤੌਰ ਤੇ ਕਿਹੜੋ ਕਰਤੀ ਸਰੇ ਜੇ ਕਾਡੀ ਮੈਂ ਹਲਕਾ ਅਚਾਰੀ ਤਾਂ ਵੀ ਉੱਪਰ ਆ ਮੈਂ ਕੋਰ ਕਮੇਟੀ ਚ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖੂ ਹੀ ਨਿਕਾਲੀ ਗੱਲ ਦੇ ਲੇਕਿਨ ਲੋਕਾਂ ਦਾ ਮੇਰੇ ਪਿੱਛੇ ਹੱਥ ਆ ਮੈਂ ਇਹਨਾਂ ਨਾਲ ਵਾਹੀ ਹੈ ਵੀ ਆ ਔਰ ਕਮਚਾਰਜੇ ਤੇ ਕੱਖੂ ਨਾ ਹੋਇਆ ਹਲਕਾ ਅਚਾਰਜੇ ਤੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰ ਜਾਵਾ ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਭੇੜਾ ਗਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ ਜਿਹੜਾ ਮਾਨੀ ਕਿਤੇ ਜਾ ਸਕਦੀਆਂ ਕਹਿੰਦਾ ਕੋਣ ਲੱਗਦਾ ਤੁਹਾਨੂੰ ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਜਿਹੜਾ ਲੱਗੇ ਜਿਹੜਾ ਮੇਰੇ ਮਨੋਂ ਮਰਜ਼ੀ ਲੱਗ ਜੇ ਸੂ ਜਾਣਕਾਰੀ ਮਿਲ ਰਹੀ ਹੈ ਵੀ ਆਲ ਪੈਨ ਲਗਾ ਸਾਨੂੰ ਸ਼ਾਮਲ ਕਰਾ ਦੇ ਪਾਰਟੀ ਦੇ ਅਫਸਰਾਂ ਬਾਦ ਉਹਨਾਂ ਦੀ ਮਰਜ਼ੀ ਹੈ ਜੇ ਕਰਨਗੇ ਤਾਂ ਵੀ ਠੀਕ ਹੈ ਨਾ ਕਰਨਗੇ ਤਾਂ ਵੀ ਠੀਕ ਹੈ ਕਰਨਗੇ ਤਾਂ ਵੀ ਤੁਹਾਨੂੰ ਭਾਗ ਨਾ ਕਰਨਗੇ ਤਾਂ ਵੀ ਤੁਹਾਨੂੰ ਭਾਗ ਕੋਈ ਗੱਲ ਨਹੀਂ ਕੀ ਕੋਈ ਮੇਰੇ ਤੇ ਘਬਰਾਹਟ ਨਹੀਂ ਕੋਈ ਮੇਰੇ ਮਨ ਤੇ ਅਸਰ ਨਹੀਂ ਮੈਂ ਬਹੁਤ ਕੁਝ ਹੰਡਾ ਲਿਆ ਵਾ ਰਵੀ ਕਰਨ ਨੇ ਕਿਹਾ ਕਿ ਮੈਨੂੰ ਸਟੇਜਾਂ ਜੀ ਕਰਨ ਵਾਸਤੇ ਕਿਹਾ ਗਿਆ ਮੈਂ ਤਾਂ ਛੱਡੀ ਪਾਣੀ ਕਾਦੀ ਸਟੇਜ ਸੰਜੀ ਕਰਨ ਨੂੰ ਅੱਜ ਬਾਈ ਜੀ ਵੀ ਰੈਲੀ ਸੀ ਨਹੀਂ ਕਹਿ ਕੇ ਦਿਮਾਖ ਖਰਾਬ ਹੈ ਮੇਰਾ ਕਾਨੂੰਨ ਨਹੀਂ ਬੋਲਣ ਨਹੀਂ ਲੈਣਾ ਨਹੀਂ ਦੇਣਾ ਨਹੀਂਗਾ ਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਤੇ ਉਹਨੂੰ ਇਹਨੂੰ ਕੱਲੇ ਨੂੰ ਸੁਣਾ ਦੇਣਾ ਹੈਗਾ ਹਾਈ ਕਮਾਂਡ ਦਾ ਕੋ ਬੰਦਾ ਵੇਖਿਆ ਤੂੰ ਤੂੰ ਜੇ ਇੱਕੜਾ ਵਲਸਰਾ ਆਈ ਵੀ ਇਹਨੂੰ ਆਖਿਆ ਤੂੰ ਚੰਬਲ ਹੋ ਜਾ ਕੇ ਜੇ ਤੁਸੀਂ ਕੰਸ਼ ਕਸ਼ ਦੇਲੇ ਵੀ ਕਾਲੀਦਾਨ ਨੂੰ ਹਰਾਇਆ ਉਹਨੇ ਪਿਛਲੇ ਦਿਨੀ ਤੁਹਾਡੇ ਮੈਂ ਇੱਕੋ ਸ਼ੀਟ ਤੇ ਕੀਤਾ ਉਹ ਮੈਂ ਘਰ ਬੈ ਕੇ ਦੱਬੀ ਜਬਾਨ ਨਾਲ ਉਹ ਤੁਹਾਡੇ ਖਿਲਾਫ ਖੁੱਲ ਕੇ ਬੋਲੇ ਨਾ ਫਿਰ ਦਿਨ ਬੋਲੇ ਤਾਂ ਮੈਂ ਵੀ ਠੋਕਿਆ ਉਹਨੂੰ ਜਵਾਬ ਦੇ ਹੁਣ ਗਾਂ ਜਿਹੋ ਜਿਹਾ ਬੋਲੇਗਾ ਉਹਦੇ ਠੋਕਾਂਗਾ ਮੇਰੀ ਕਿਹੜੀ ਜਬਾਨ ਨਹੀਂ ਕੰਮ ਕਰਦੀ ਜਾਂ ਮੇਰੇ ਕੋਲ ਗਾਣਾ ਨਹੀਂਗਾ ਮੈਨੂੰ ਉਹਦਾ ਮਾਸਾ ਮਾਸਾ ਜਿੰਨਾ ਗਾਣਾ ਹੈ ਫੇਰ ਕੀ ਕੀਤਾ ਤੇ ਕਿਹੜੇ ਮੋੜ ਤੋਂ ਕਿਹੜੀ ਠੰਡੀ ਲਾਉਣੀ ਹੈ ਇੱਕ ਸਮਰਥਨ ਦੇਤਾ ਕਾਲੀਦਾਨ ਪਰ ਉਹ ਕਹਿੰਦਾ ਨਾ ਕਰਨ ਮੈਂ ਆਪਣੀ ਸੋਚ ਨਾ ਦਿੱਤਾ ਵਾ ਉਹਨੇ ਕਿ ਹਨੇ ਕਿਹਾ ਤਾਂ ਨਹੀਂ ਤੂੰ ਯਾਰ ਕਹੀ ਜਾਂਦਾ ਕਿਉਂ ਤੁਹਾਨੂੰ ਕਿਹਾ ਕੀ ਚਿਮਕ ਜਿਵੇਂ ਨੇ ਕੀ ਕਿਹਾ ਵਾ ਉਹ ਕਹਿੰਦਾ ਸਾਡੇ ਨਾਲ ਕੋਈ ਲੜਨੀ ਆ ਇਹ ਇਹ ਗੱਲ ਤੇ ਕਰ ਕਹਿ ਨਹੀਂ ਸਕਦਾ ਤੇ ਨਾ ਕਹੀਏ ਬਦੋਂ ਬਦਰੀ ਵਾਰ ਮੂੰਹ ਪਾਉਂਦੇ ਆ ਉਹਨਾਂ ਨੂੰ ਕਦੇ ਕਦੇ ਕੋਈ ਬੰਦਾ ਲੜਨ ਵਾਲਾ ਇਹ ਕਹਿੰਦਾ ਤੂੰ ਮੇਰੇ ਨਾਲ ਨਾ ਆਈ ਇਹਦਾ ਪਾਗਲ ਕਿਹੜਾ ਹੋ ਸਕਦਾ ਨਾ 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 ਬਿਲਕੁਲ ਆਪ ਦੂਜਿਆਂ ਨੂੰ ਪੁੱਛ ਲੈ ਕੀ ਕਹਤੇ ਕੋਈ ਮੈਨੂੰ ਮਿਸਾਲ ਦੇ ਦੇ ਮੈਂ ਤੇਰੀ ਸ਼ਗਿਰਦੀ ਕਰਨ ਨੂੰ ਤਿਆਰ ਹਾਂ ਉਹੀ ਕਹਿੰਦਾ ਵੀ ਕਾਂਸੀ ਕਰਨੀ ਕਰਦਾ ਹੁੰਦਾ ਕਾਂਸੀ ਕਰਦਾ ਕਾਂਸੀ ਹਲ ਕਹਿੰਦੇ ਆ ਤਾਂ ਉਹ ਨੱਠੀ ਜਾਂਦੇ ਨੇ ਉਹ ਮਾਲ ਖਲੋਂਦਾ ਥੋੜਾ ਹੁੰਦਾ ਜਿਹੜਾ ਕਾਂਗਰਸ ਵੀ ਪੈਚੀ ਥੋੜਾ ਮਾਰਦੇ ਇਧਰ ਹੁਣ ਇਧਰ ਮਾਰਦੇ ਉਧਰ ਚਾਹ ਦੇਣਗੇ ਤੁਸੀਂ ਇਸ ਸਟੇਜ ਤੋਂ ਕਹਿ ਵੀ ਕਦੇ ਕੁਝ ਲੋਕ ਅਜੇ ਵੀ ਹੈਗੇ ਨੇ ਜਿਸ ਤਰ੍ਹਾਂ ਗਰਦਾਸਪੁਰ ਦੇ ਵਿੱਚ ਉਹ ਲੱਗਦਾ ਵੀ ਉਹ ਵੀ ਬਾਕੀ ਹੋਣਗੇ ਜਾਂਗੇ ਜੀ ਮੈਂ ਜਦੋਂ ਮੈਂ ਲੜਦਾ ਨਹੀਂਗਾ ਮੈਂ ਤਾਂ ਇੱਕ ਸਪੋਰਟਰ ਆ ਮੈਨੂੰ ਕੋਈ ਕੋਈ ਛੱਡ ਕੇ ਜਾਏ ਕੋਈ ਆਜੇ ਕੋਈ ਨਵਾਂ ਲਾਲਣ ਕੋਈ ਪੁਰਾਣਾ ਲਾਲਣ ਕੋਈ ਆਏ ਚਾਹੇ ਨਾ ਆਏ ਮੈਂ ਉਹਨਾਂ ਪਰੇ ਕੇ ਸੋਚਣਾ ਉਹ ਕੈਂਡੀਡੇਟ ਦਾ ਕੰਮ ਆ ਉਹ ਕੈਂਡੀਡੇਟ ਦਾ ਕੰਮ ਆ ਮੇਰਾ ਕੰਮ ਨਹੀਂਗਾ ਮੇਰਾ ਕੰਮ ਆ ਆਪਣਾ ਪੈਰਾ ਦੇਣਾ ਜਿਹੜੇ ਵਰਕਰ ਇੱਥੇ ਆਏ ਨੇ ਕੀ ਕਹਿਣਾ ਚਾਹੋਗੇ ਨਾਲ ਮੇਰੇ ਤੁਹਾਡੇ ਪਗੜਾ ਆਏ ਸਾਰੇ ਇਹ ਤਾਂ ਮੈਂ ਤੁਹਾਡੇ ਸਾਹਮਣੇ ਸਭ ਕੁਝ ਹੀ ਕਹਿ ਦਿੱਤਾ ਵਾ ਮਿਲ ਕੋਈ ਗਿਲਜਾਸ਼ ਆ ਗਈਏ ਤਾਂ ਉਹ ਮੈਨੂੰ ਦੱਸ ਦਿਓ ਮੈਂ ਕਹਿ ਦਿੰਦਾ ਵਾ ਠੀਕ ਹੈ ਠੀਕ ਹੈ ਤਾਂ ਫਾਈਲ ਨਹੀਂ ਕਰਦੇ ਜਿਹੜੀ ਗੱਲ ਨੂੰ ਨਾਲ ਨਹੀਂ ਨੂੰ